ਅੱਜ ਸੋਚਿਆ ਸੀ ਕਿ ਇੰਦੌਰ ਜਾ ਕੇ ਹੀ ਰੁਕਾਂਗੇ, ਵਧੀਆ ਸਫ਼ਰ ਨਿਬੜਦਾ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਆ, ਬਾਰਿਸ਼ ਆ ਗਈ। ਤੇ ਇਹ ਬਾਈ ਕਹਿੰਦੇ ਨੇ ਇੱਥੇ ਛੇ ਵਜੇ ਦੀ ਬਾਰਿਸ਼ ਪਈ ਜਾਂਦੀ ਆ, ਇਹ ਬਾਰਿਸ਼ ਹੁਣ ਨਹੀਂ ਆਈ। ਅਸੀਂ ਬਾਰਿਸ਼ ਦੇ ਕੋਲ ਆਏ ਆ, ਬਾਰਿਸ਼ ਸਾਡੇ ਕੋਲ ਨਹੀਂ ਆਈ। ਠੀਕ ਹੈ ਬੱਗਿਆ,
ਆਪਾਂ ਵੀ ਤੁਰ ਚੱਲੇ ਆ, ਠੰਡ ਵੀ ਹੋ ਗਈ ਏ। ਨਹੀਂ ਇੰਨੇ ਦਿਨ ਗਰਮੀ ਨਾਲ ਬੁਰਾ ਹਾਲ ਹੋਇਆ ਪਿਆ ਸੀ।
ਠੰਡ ਵੀ ਹੋ ਗਈ ਏ। ਹਾਂ, ਚੱਲੇ ਨੇ ਵਾਪਸੀ ਵੱਲ ਦੇ। ਤਰਪਾਲ ਬੱਗਾ ਲੈ ਕੇ ਆਇਆ ਪਰ ਰੱਸਾ ਨਹੀਂ ਲੈ ਕੇ ਆਇਆ, ਨਹੀਂ ਤਾਂ ਤਰਪਾਲ ਮਾਰ ਕੇ ਆਪਾਂ ਤੋਰੀ ਜਾਂਦੇ ਹੈਂ,
ਨਾ ਰਸਤਾ ਹੈਗਾ ਉਹ ਅੱਗੇ ਮਾਰ ਤਰਪਾਲ ਥੱਲੇ ਦੱਬਤੀ ਬੈਗਾਂ ਥੱਲੇ।
ਤਰਪਾਲ ਤੇ ਕੱਢ ਲੈਂਦੇ। ਪਰ ਹੁਣ ਇਹ ਹੈ ਕਿ ਵੇਟ ਕਰਕੇ ਫਿਰ ਚੱਲਾਂਗੇ। ਸੋਚਿਆ ਕੁਝ ਹੋਰ ਸੀ, ਪਰ ਹੁੰਦਾ ਉਹ ਹੈ ਜੋ ਦਾਤੇ ਨੂੰ ਮਨਜ਼ੂਰ ਹੁੰਦਾ। ਠੀਕ ਹੈ ਮੋਹਨ ਸਿਆਂ। ਅੱਜ ਇੱਕ ਤਰੀਕ ਇੱਕ ਅਪ੍ਰੈਲ, ਯਾਨੀ ਕਿ ਅਪ੍ਰੈਲ ਫੂਲ, ਤੇ ਸਾਰਿਆਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਦੇਖਣ ਵਾਲੇ ਚਾਹਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਸਫ਼ਰ ਕਰੀ ਜਾਂਦੇ ਆ ਇੰਦੌਰ ਤੱਕ ਦਾ ਐਮਪੀ ਦੇ ਵਿੱਚ, ਐਮਪੀ ਦੀ ਧਰਤੀ ਤੇ ਇੰਦੌਰ ਤੋਂ ਸੱਤਰ ਕਿਲੋਮੀਟਰ ਪਿੱਛੇ, ਤੇ ਸਵੇਰ ਦੇ ਝਾਕੇ ਬਾਕੇ ਪੂਰੀ ਰਾਤ ਸੰਗਤ ਨੇ ਸਫ਼ਰ ਕੀਤਾ ਤੇ ਪੰਜ ਸੌ ਕਿਲੋਮੀਟਰ ਦੇ ਆਸ-ਪਾਸ ਦਾ ਸਫ਼ਰ ਤੈਅ ਕੀਤਾ। ਕਹਿੰਦੇ ਕਾਂ ਪੰਜਾਬ ਦੀ ਧਰਤੀ ਤੋਂ ਖਤਮ ਹੋ ਚੁੱਕਿਆ ਤੇ ਅੱਜ ਇੱਥੇ ਦਿਖਿਆ, ਉਹ ਵੀ ਇਸ ਕੰਟੇਨਰ ਦੀ ਛੱਤ ਤੇ। ਇੰਦੌਰ ਸ਼ਹਿਰ ਦੇ ਝਾਕੇ ਬਾਕੇ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦਾ ਦਰਸ਼ਨ ਕਰਕੇ ਆਪਾਂ ਪਹੁੰਚੇ ਹਾਂ ਵਾਪਸ ਫਿਰ ਇੰਦੌਰ ਦੀ ਧਰਤੀ ਤੇ, ਉਹੀ ਸਾਹਿਬ ਵੀਰਾਂ ਕੋਲ। ਇਹਨਾਂ ਨੇ ਕੀਤੀ ਹੈ ਇੱਥੇ ਦੁਬਾਰਾ ਫਿਰ ਲੰਗਰ ਦੀ ਤਿਆਰੀ। ਛਕਾਂਗੇ, ਰੈਸਟ ਕਰਾਂਗੇ ਤੇ ਅੱਗੇ ਚੱਲਾਂਗੇ। ਗਰਮੀ ਬਹੁਤ ਜ਼ਿਆਦਾ ਹੋ ਗਈ, ਸੰਗਤ ਕਹਿੰਦੀ ਹੈ ਰੈਸਟ ਚਾਹੀਦੀ ਹੈ। ਪੂਰੀ ਰਾਤ ਪੰਜ ਵਜੇ ਤੋਂ ਗੱਡੀ ਤੋਰੀ ਸੀ ਤੇ ਇੱਥੇ ਆ ਕੇ ਹੁਣ ਵਾਪਸ ਨੌ ਵਜੇ ਗੱਡੀ ਠੱਲੀ ਆ। ਇਹ ਸੰਗਤ ਜਿਹੜੀ ਸੇਵਾ ਕਰੀ ਜਾਂਦੀ ਹੈ ਪਿੱਛੋਂ ਪੰਜਾਬ ਤੋਂ ਆ, ਪਰ ਆਪਣੇ ਕੰਮਾਂ ਕਾਰਾਂ ਲਈ ਇੰਦੌਰ ਦੀ ਧਰਤੀ ਤੇ ਆ ਕੇ ਵਸੀ ਹੋਈ ਆ। ਐਮਪੀ ਦੇ ਵਿੱਚ ਇੰਦੌਰ ਪੈਂਦਾ ਤੇ ਇੱਥੇ ਸਾਡੀ ਆਈ ਹੋਈ ਸੰਗਤ ਦੀ ਸੇਵਾ 'ਚ ਲੱਗੀ ਹੋਈ ਆ।
ਅਸੀਂ ਰੁਕੇ ਸੀ ਇੰਦੌਰ ਵਾਪਸੀ ਤੇ ਸਾਹਿਬ ਵੀਰ ਹੋਰਾਂ ਕੋਲ। ਉਹਨਾਂ ਨੇ ਇੰਨਾ ਪਿਆਰ ਦਿੱਤਾ ਕਿ ਲੰਗਰ ਤਾਂ ਸਾਨੂੰ ਬਣਾ ਕੇ ਛਕਾਇਆ ਹੀ। ਪਹਿਲਾਂ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਜੇ ਕਿਤੇ ਸਫ਼ਰ ਤੇ ਜਾਣਾ ਤੇ ਨਾਲ ਪਰੌਂਠੇ ਪਕਾ ਕੇ ਲੈ ਜਾਓ, ਰਸਤੇ 'ਚ ਕੰਮ ਆਉਣਗੇ। ਤੇ ਇਹ ਵਾਲੇ ਜਿਹੜਾ ਹੁਣ ਸੇਵਾ ਚੱਲੀ ਜਾਂਦੀ ਆ, ਇਹ ਸਾਡੇ ਰਸਤੇ ਦੀ ਰਾਹਦਾਰੀ ਆ। ਕਹਿੰਦੇ ਰਸਤੇ ਦੇ ਵਿੱਚ ਰੁਕ ਕੇ ਕਿਤੇ ਵੀ ਛਕ ਲਿਓ, ਕਿਉਂਕਿ ਇਸ ਤੋਂ ਬਾਅਦ ਗੁਰਦੁਆਰਾ ਸ਼ਿਵਪੁਰੀ ਆਉਣਾ ਤੇ ਆਪਾਂ ਰਾਤ ਨੂੰ ਸ਼ਾਮ ਨੂੰ ਚੱਲਣਾ, ਤੇ ਹੋ ਸਕਦਾ ਕਿਤੇ ਰਸਤੇ ਦੇ ਵਿੱਚ ਠਹਿਰ ਲਈ ਆਪਾਂ ਨੂੰ ਮੌਕਾ ਨਾ ਮਿਲੇ। ਤੇ ਇਹ ਬੀਬੀਆਂ ਸੇਵਾ ਕਰੀ ਜਾਂਦੀਆਂ ਰਸਤੇ ਦੀ ਰਾਹਦਾਰੀ। ਹਾਂਜੀ ਮਾਤਾ ਜੀ, ਤੁਸੀਂ ਦੱਸੋ ਕਹਿੰਦੇ ਸੀ।
ਮੈਂ ਕਿਹਾ ਜਦੋਂ ਗੱਡੀ ਤੋਂ ਉਤਰਦੇ ਜਾਂ ਜਾਂ ਚੜਨ ਲੱਗੇ ਨਾ, ਸਾਰੀ ਸੰਗਤ ਨੂੰ ਖਿਲਾਰ ਕੇ ਬਣਾਇਆ ਕਰ।
ਤੁਸੀਂ ਖੜਦੇ ਕੋ ਨਹੀਂ, ਤੁਸੀਂ ਸੀਟਾਂ ਮੱਲਦੇ ਹੋ।
ਉਤਰਦਿਆਂ ਨੀ ਬਣਾਈ ਜਾਇਆ ਕਰ।
ਨਾ ਤੁਸੀਂ ਉਤਰਦੇ ਵੇਲੇ ਮੈਨੂੰ ਪੁੱਛਦੇ ਹੋ, ਨਾ ਤੁਸੀਂ ਚੜ੍ਹਦੇ ਵੇਲੇ, ਤੁਸੀਂ ਸੀਟਾਂ ਮੱਲਦੇ ਹੋ ਆਪਣੀਆਂ। ਦਾਣਾ ਪਾਣੀ ਕਹਿੰਦਾ, ਦਾਣਾ ਪਾਣੀ ਉੱਥੇ ਉੱਥੇ ਚੁਗਣਾ, ਜਿੱਥੇ ਡਾਢੇ ਲਿਖਿਆ ਉਹੀ ਹੋ ਪੁੱਗਣਾ। ਜਿੱਥੇ ਡਾਢੇ ਨੇ ਜਿੱਥੇ ਡਾਢੇ ਨੇ ਚੋਗ ਖਿਲਾਰ ਤੇ ਕਹਿੰਦਾ ਉੱਥੇ ਉੱਥੇ ਤੁਹਾਨੂੰ ਦਾਣਾ ਪਾਣੀ ਚੁਗਣਾ ਪੈਣਾ। ਯਾਤਰਾ ਕਰੀ ਜਾਂਦੇ ਆਪਾਂ ਹਜ਼ੂਰ ਸਾਹਿਬ ਦੀ। ਰਸਤੇ ਦੇ ਵਿੱਚ ਠਾਰ ਲਈ ਇੰਦੌਰ ਰੁਕੇ ਸੀ ਵਾਪਸੀ ਟਾਈਮ ਵੀਰ ਸਾਹਿਬ ਹੋਰਾਂ ਦੇ ਕੋਲ, ਤੇ ਇਹਨਾਂ ਨੇ ਕਿਹਾ ਵੀ ਆਉਂਦੇ ਹੋਏ ਵੀ ਸਾਡੇ ਕੋਲ ਜ਼ਰੂਰ ਰੁਕਿਓ। ਆਉਂਦੇ ਹੋਏ ਵਾਪਸ ਰੁਕਿਆ, ਇਹਨਾਂ ਨੇ ਬੜਾ ਪਿਆਰ ਦਿੱਤਾ। ਜੋ ਪਕਵਾਨ ਬਣਾਏ ਉਹ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਏ। ਪਰ ਇੱਕ ਸਿਆਣੇ ਬਜ਼ੁਰਗ ਕਹਿੰਦੇ ਸੀ ਕਹਿੰਦੇ ਸੀ ਵੀ ਜਦੋਂ ਵੀ ਅਸੀਂ ਰਸਤੇ 'ਤੇ ਜਾਂਦੇ ਹੁੰਦੇ ਸੀ ਤਾਂ ਸਾਨੂੰ ਮਾਈਆਂ ਰਾਹਦਾਰੀ ਦੇ ਕੇ ਤੋਰਦੀਆਂ ਸੀ। ਰਾਹਦਾਰੀ ਇਸ ਲਈ ਕਿ ਜੰਗਲਾਂ ਦੇ ਰਸਤੇ ਹੁੰਦੇ ਸੀ, ਬੀਆਬਾਨ ਉਹਨਾਂ ਦੇ ਰਸਤਿਆਂ ਦੇ ਵਿੱਚੋਂ ਜੰਗਲਾਂ 'ਚੋਂ ਲੰਘਣਾ ਪੈਂਦਾ ਸੀ, ਤਾਂ ਉੱਥੇ ਉਹਨਾਂ ਨੂੰ ਰਸਤੇ ਦੇ ਵਿੱਚ ਖਾਣ ਲਈ ਕੋਈ ਜਗ੍ਹਾ ਜਾਂ ਮਤਲਬ ਉੱਥੇ ਖਾਣ ਲਈ ਕੋਈ ਹੋਟਲ ਉੱਦਾਂ ਦੇ ਅਰੇਂਜਮੈਂਟ ਨਹੀਂ ਹੁੰਦੇ ਸੀ, ਤਾਂ ਉਹਦੇ ਲਈ ਉਹ ਰਾਹਦਾਰੀ ਦੇ ਕੇ ਤੋਰਦੇ ਸੀ। ਤੇ ਵੀਰ ਹੋਰੀ ਆਪਣੇ ਲਈ ਪਰੌਂਠੇ ਪਕਾਈ ਜਾਂਦੇ ਤੇ ਸੁੱਕੀ ਸਬਜ਼ੀ।
ਕਿਸੇ ਸਿਆਣੇ ਨੇ ਕਿਹਾ, ਕਹਿੰਦੇ ਕਿ ਇੱਕ ਟਰੈਵਲਰ ਤੇ ਇੱਕ ਡਰਾਈਵਰ, ਉਹਨਾਂ ਦਾ ਦਾਣਾ ਪਾਣੀ ਫਤਿਹ ਜੀ, ਉਹਨਾਂ ਦਾ ਦਾਣਾ ਪਾਣੀ ਪਰਮਾਤਮਾ ਕਹਿੰਦੇ ਉੱਤੋਂ ਛੱਟਾ ਮਾਰ ਦਿੰਦਾ ਤੇ ਪਤਾ ਨਹੀਂ ਕਿੱਥੇ ਕਿੱਥੇ ਖਿਲਾਰ ਦਿੰਦਾ। ਡਰਾਈਵਰਾਂ ਲਈ ਵੀ ਸੇਮ ਹੈ ਤਾਂ ਸਾਡੇ ਲਈ ਵੀ, ਅਸੀਂ ਉਹ ਆਪਣਾ ਦਾਣਾ ਪਾਣੀ ਚੁਗੀ ਜਾਂਦੇ ਹਾਂ। ਧੰਨਵਾਦ ਕਰਦੇ ਹਾਂ ਕਿ ਮਾਲਕ ਸਾਨੂੰ ਉਹ ਦਾਣਾ ਪਾਣੀ ਚੁਗਣ ਦਾ ਬਲ ਬਖਸ਼ਦਾ ਰਹੇ ਤੇ ਅਸੀਂ ਇਦਾਂ ਹੀ ਦੁਨੀਆ ਦੇ ਦਰਸ਼ਨ ਮੇਲੇ ਕਰਦੇ ਰਹੀਏ। ਓਕੇ ਮੋਹਨ ਸਿੰਘ ਜੀ। ਅੱਜ ਅਸੀਂ ਆਏ ਹੋਏ ਸੀ ਵੀਰ ਹੋਰਾਂ ਕੋਲ ਇੰਦੌਰ। ਬੋਬੀ ਵੀਰ ਮੇਰੇ ਨਾਲ ਹੈ, ਲੋਕਲ ਇੰਦੌਰ ਤੋਂ ਹੀ, ਤੇ ਸਾਹਿਬ ਵੀਰਾ ਅੱਗੇ ਆ। ਬੋਬੀ ਵੀਰ ਸਵਾਗਤ ਹੈ,
ਸਰਬੱਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬੋਬੀ ਵੀਰ ਹੋਰੀ ਕਹਿੰਦੇ ਕਿ ਤੁਹਾਨੂੰ ਨੇ ਇੱਥੇ ਲਾਗੇ ਦੇ ਸਾਡੇ ਇੰਦੌਰ ਦੇ ਗੁਰੂ ਘਰ ਨੇ ਇੱਕ ਗੁਰੂ ਘਰ, ਇਹਨਾਂ ਨੇ ਮੈਨੂੰ ਦੱਸਿਆ ਤੇ ਮੈਂ ਕਿਹਾ ਵੀ ਅਸੀਂ ਤਾਂ ਦੇਖ ਕੇ ਆਵਾਂਗੇ। ਮੈਂ ਬੋਲ ਕੇ ਤੁਹਾਨੂੰ ਕੁਝ ਨਹੀਂ ਦੱਸਣਾ, ਤੁਹਾਨੂੰ ਦਿਖਾਵਾਂਗੇ ਹੀ ਉਹ ਅੱਗੇ ਚੱਲ ਕੇ। ਇੱਕ ਆਪਣੀ ਗੁੜੀਆ ਬਿਮਾਰ ਆ, ਇਹਦੀ ਮੈਡੀਸਨ ਲੈਣ ਜਾਣੀ ਆ, ਕੱਲ੍ਹ ਦੀ ਕਾਫੀ ਤੰਗ ਆ, ਪਰ ਇਹ ਸ਼ੁਕਰ ਰਿਹਾ ਕਿ ਇਸ ਵਾਰੀ ਯਾਤਰਾ ਪੂਰੀ ਹੋ ਗਈ ਤਾਂ ਦਿੱਕਤ ਲੇਟ ਆਈ ਆ। ਚਲੋ ਹੁਣ ਵਾਪਸੀ ਆ, ਹੁਣ ਸਾਂਭਿਆ ਜਾਊਗਾ। ਵੈਸੇ ਸੰਗਤਾਂ ਕਾਫੀ ਬਿਮਾਰ ਨੇ ਕਿਉਂਕਿ ਪਾਣੀ ਪੂਣੀ ਦੀ ਥੋੜ੍ਹੀ ਦਿੱਕਤ ਆਈ ਸੀ ਬੋਈ ਵੀਰੇ।
ਹਾਂਜੀ, ਇੱਕ ਰਾਜਵਾੜੇ ਵਿੱਚ ਮਹਿਲ ਆ, ਅ, ਦੇਵੀ ਜਿਹੜੀ ਅਹਿਲਿਆ ਬਾਈ ਜੀ ਦੇ ਨਾਂ ਤੇ ਇੰਦੌਰ ਸ਼ਹਿਰ ਬਣਿਆ ਹੈ।
ਹੂੰ ਠੀਕ ਆ।
ਉਹ ਰਾਜਵਾੜੇ ਵਿੱਚ ਜਿਹੜਾ ਮਹਿਲ ਉਹ ਤੁਹਾਨੂੰ ਦਿਖਾਵਾਂਗੇ।
ਹੂੰ
ਰਾਜਵਾੜੇ ਜਿਹੜਾ ਮਹਿਲ ਹੈ ਦੇਵੀ ਅਹਿਲਿਆ ਬਾਈ ਜੀ ਦਾ, ਜਿਹਨਾਂ ਇੰਦੌਰ ਸ਼ਹਿਰ ਜਿਹਦੇ ਨਾਂ ਤੇ ਵਸਿਆ ਹੋਇਆ ਹੈ, ਉਹ ਤੁਹਾਨੂੰ ਅਸੀਂ ਦਿਖਾਵਾਂਗੇ।
ਹੂੰ ਹੂੰ ਹੂੰ
ਜਦੋਂ ਚੁਰਾਸੀ ਕਾਂਡ ਹੋਇਆ ਸੀਗਾ।
ਹੂੰ ਸਿੱਖਾਂ ਵਾਲਾ ਕਤਲੇਆਮ।
ਹਾਂਜੀ ਹਾਂਜੀ, ਉਸ ਲਾਗੇ ਤਾਗੇ ਜਿਹੜੀ ਵੀ ਕਲੋਨੀ ਸਿੱਖ ਮੁਹੱਲਾ ਹੋ ਗਿਆ, ਉੱਥੇ ਲਾਗੇ ਦੇ ਜਿਹੜੇ ਪੰਜਾਬੀ ਸਿੱਖ ਉਸ ਰਾਜਵਾੜੇ ਦੇ ਮਹਿਲ ਵਿੱਚ ਵੜ ਗਏ ਸੀ ਸਾਰੇ ਇਕੱਠੇ ਆ ਕੇ।
ਹੂੰ ਅੱਛਾ ਜੀ,
ਪਰ ਇਹਨਾਂ ਹਿੰਦੂਆਂ ਸਿੱਖਾਂ ਨੇ ਹਿੰਦੂਆਂ ਨੇ ਨਾ ਸਿੱਖਾਂ ਨੂੰ ਅੰਦਰ ਵੜਿਆਂ ਦੇਖਿਆ ਸਾਰਿਆਂ ਨੂੰ, ਤੇ ਇਹਨਾਂ ਨੇ ਬਾਹਰ ਮਹਿਲ ਨੂੰ ਅੱਗ ਲਾ ਦਿੱਤੀ ਸੀਗੀ।
ਅੱਛਾ ਜੀ, ਫਿਰ ਨੁਕਸਾਨ ਹੋਇਆ।
ਹਾਂਜੀ, ਉਦੋਂ ਕਾਫੀ ਹੋਇਆ ਸੀਗਾ, ਨੁਕਸਾਨ ਹੋਇਆ ਸੀਗਾ। ਹੁਣ ਉਹਨੂੰ ਦੁਬਾਰਾ ਰਿਪੇਅਰ ਪੂਰ ਕੀਤਾ ਇਹਨਾਂ ਨੇ ਮਹਿਲ ਨੂੰ।
ਉਹ ਕਾਲਾ ਦੌਰ ਹੈ ਚੁਰਾਸੀ ਵਾਲਾ ਵੀਰੇ, ਜਿਹੜਾ ਨਾ ਸਿੱਖਾਂ ਦੇ ਮਤਲਬ ਭੁੱਲ ਨਹੀਂ ਸਕਦਾ।
ਹਾਂਜੀ ਹਾਂਜੀ ਹਾਂਜੀ,
ਲੋਕੀ ਕਹੀ ਤਾਂ ਜਾਂਦੇ ਨੇ ਚੁਰਾਸੀ ਭੁੱਲ ਜੋ ਇੰਜ, ਬਈ ਜਿਨ੍ਹਾਂ ਨਾਲ ਹੋਇਆ ਹੁੰਦਾ ਨਾ ਉਹ ਨਹੀਂ ਭੁੱਲ ਸਕਦੇ।
ਨਹੀਂ ਭੁੱਲਿਆ ਜਾਂਦਾ ਜੀ। ਹਾਲਾਂਕਿ ਮੈਂ ਉਦੋਂ ਛੋਟਾ ਸੀ, ਅੱਠ ਸਾਲ ਦਾ ਸੀਗਾ, ਪਰ ਮੈਨੂੰ ਹਜੇ ਵੀ ਯਾਦ ਆ ਮੇਰੇ ਸਾਹਮਣੇ ਅੱਖਾਂ ਦੇ ਸਾਹਮਣੇ ਕਿਵੇਂ ਗੱਡੀਆਂ ਫੂਕੀਆਂ ਗਈਆਂ ਸੀ, ਕਿਵੇਂ ਕਿਆ ਸਾਡੇ ਘਰੇ ਵੀ ਆਏ ਸੀ ਸਾਨੂੰ ਮਾਰਨ ਵਾਸਤੇ, ਧਮਕਾਉਣ ਵਾਸਤੇ, ਪਰ ਅਸੀਂ ਥੋੜ੍ਹਾ ਜਿਹਾ ਬਚਾਓ ਸਾਡਾ ਤਾਂ ਹੋ ਗਿਆ ਸੀ, ਸਾਡਾ ਵਿਵਹਾਰ ਬਹੁਤ ਚੰਗਾ ਸੀ।
ਹੂੰ ਹੂੰ
ਲਾਗੇ ਪਾਸੇ ਜਿਹੜੇ ਅੜੋਸੀ ਪੜੋਸੀ ਉਹਨਾਂ ਨੇ ਸਾਨੂੰ ਬਚਾਇਆ। ਫਿਰ ਮਿਲਟਰੀ ਵਾਲਿਆਂ ਨੂੰ ਫੋਨ ਲਾ ਕੇ ਸਾਨੂੰ ਆਪਦੇ ਰਿਸ਼ਤੇਦਾਰਾਂ ਦੇ ਘਰੇ ਛੱਡਿਆ ਫਿਰ।
ਇਹ ਕਾਲਾ ਦੌਰ ਸਾਡੇ ਸਿੱਖਾਂ ਦੇ ਹਰ ਘਰ ਦੀ ਕਹਾਣੀ ਆ। ਉਹ ਸਮੇਂ ਦੇ ਜਿਹੜੇ ਜਿਹੜੇ ਨਾਲ ਵੀ ਗੱਲ ਕਰੀ ਆ, ਜਿਹਨਾਂ ਨੇ ਉਹ ਦੇਖਿਆ, ਲਾਗੇ ਲਾਗੇ ਦੇ ਜਿੰਨੇ ਵੀ ਸ਼ਹਿਰ ਸੀ ਪੰਜਾਬ 'ਚ, ਚਲੋ ਠੀਕ ਸੀ ਮਾਹੌਲ ਕਿਉਂਕਿ ਪੰਜਾਬੀਆਂ ਦਾ ਉਹ ਜਗ੍ਹਾ ਤੇ ਦਬਦਬਾ ਸੀ, ਪਰ ਪੰਜਾਬ ਦੀਆਂ ਬਾਹਰਲੀਆਂ ਸਟੇਟਾਂ ਦੇ ਵਿੱਚ ਪੰਜਾਬੀਆਂ ਨਾਲ ਧੱਕਾ ਹੀ ਹੋਇਆ ਸੀ ਉਸ ਟਾਈਮ ਤੇ।
ਹਾਂਜੀ ਹਾਂਜੀ ਹਾਂਜੀ
ਸਿੱਖ ਨਸਲ ਕੁਸ਼ੀ, ਉਹ ਸਿੱਖ ਨਸਲ ਕੁਸ਼ੀ ਸੀ, ਉਹਨੂੰ ਕੋਈ ਭੁੱਲ ਨਹੀਂ ਸਕਦਾ।
ਹਾਂਜੀ,
ਚਲੋ ਕਿਸੇ ਦਿਨ ਕਹਿੰਦੇ ਖਾਲਸਾ ਰਾਜ ਆਊਗਾ, ਸਾਡਾ ਵੀ ਟਾਈਮ ਆਊਗਾ, ਪਰ ਅਸੀਂ ਫਿਰ ਵੀ ਇਹਨਾਂ ਵਾਂਗੂ ਨਹੀਂ ਕਰਦੇ।
ਬਿਲਕੁਲ ਆਊਗਾ ਜੀ। ਹਾਂਜੀ
ਖਾਲਸੇ ਦਾ ਰਾਜ ਤਾਂ ਕਹਿੰਦੇ ਦੁਨੀਆ ਦੇਖੂਗੀ ਬਈ, ਜਿਹੜਾ ਖਾਲਸੇ ਦਾ ਰਾਜ ਉਹਨੂੰ ਦੁਨੀਆ ਦੇਖੂਗੀ।
ਹਾਂਜੀ, ਬਿਲਕੁਲ ਜੀ।
ਖਾਲਸਿਆਂ ਨੂੰ ਰਾਜ ਕਰਨਾ ਆਂਦਾ, ਕਹਿੰਦਾ ਰਾਜ ਭਾਵੇਂ ਛੱਡਿਆ ਪਰ ਕਰਨਾ ਨਹੀਂ ਭੁੱਲੇ।
ਬਿਲਕੁਲ। ਹਾਂਜੀ,
ਮਿਲਦੇ ਹਾਂ ਅੱਗੇ ਇੰਦੌਰ ਦੀ ਧਰਤੀ ਤੇ, ਤੁਹਾਨੂੰ ਦਿਖਾਵਾਂਗੇ ਇੰਦੌਰ ਦੀਆਂ ਫੇਮਸ ਚੀਜ਼ਾਂ। ਇੱਕ ਉਹ ਗੁਰੂ ਘਰ, ਉਹ ਜ਼ਰੂਰ ਦੇਖਣਾ। ਸਾਹਿਬ ਵੀਰਾ ਵੀ ਆ ਗਿਆ ਤੇ ਬਾਈ ਬੋਵੀ ਤੁਹਾਡਾ ਭਰਾ ਤੇ ਇੰਦੌਰ ਦੀ ਧਰਤੀ। ਕਹਿੰਦੇ ਅੱਗੇ ਨਾ ਇੱਥੇ ਸਿੱਖਾਂ ਦੀ ਮੋਨੋਪੋਲੀ ਕਰਕੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਿੱਖਾਂ ਦੀ ਵੱਡੀ ਗਿਣਤੀ ਆ ਇਸ ਧਰਤੀ ਦੇ ਉੱਤੇ, ਤਾਂ ਇਹ ਜਿਹੜਾ ਅੱਗੇ ਮਾਰਗ ਆਊਗਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ, ਸਿੱਖ ਸਮਾਜ ਨੇ ਕਹਿ ਕੇ ਕਲੈਕਟਰ ਤੋਂ ਉਹਨੂੰ ਗੁਰੂ ਗੋਬਿੰਦ ਸਿੰਘ ਮਾਰਗ ਦੇ ਨਾਮ ਤੇ ਰਖਵਾਇਆ। ਬੜੀ ਵੱਡੀ ਮਾਣ ਵਾਲੀ ਗੱਲ ਹੈ, ਕਿਉਂਕਿ ਜਦੋਂ ਵੀ ਕੋਈ ਬਾਹਰੋਂ ਟੂਰਿਜ਼ਮ ਵਾਲੇ ਆਉਂਦੇ ਆ ਜਾਂ ਮੇਰੇ ਵਰਗੇ ਘੁੰਮਣ ਆਉਂਦੇ ਆ, ਤਾਂ ਜਦੋਂ ਜੀ ਪੀ ਐਸ ਤੇ ਚੈੱਕ ਕਰਦੇ ਆ ਤਾਂ ਗੁਰੂ ਗੋਬਿੰਦ ਸਿੰਘ ਮਾਰਗ ਆਊਗਾ, ਤਾਂ ਨਾਲ ਇਹ ਵਾਲੇ ਰੋਡ ਤੇ ਜਿਹੜੇ ਆਪਾਂ ਜਾ ਰਹੇ ਆ।
ਉਹੀ ਹੈ। ਹਾਂਜੀ, ਇਹ ਉਹੀ ਉਹੀ ਹੈ ਜੀ, ਇਹ ਗੁਰੂ ਗੋਬਿੰਦ ਸਿੰਘ, ਇਹ ਪੂਰਾ ਰੋਡ ਹੀ ਗੁਰੂ ਗੋਬਿੰਦ ਸਿੰਘ ਮਾਰਗ ਹੈ।
ਅੱਛਾ, ਜਿਹੜੇ ਰੋਡ ਤੇ ਵੀਰੇ ਹੋਰੀ ਕਹਿੰਦੇ ਕਿ ਆਪਾਂ ਜਾ ਰਹੇ ਹਾਂ, ਪੂਰਾ ਰੋਡ ਹੀ ਗੁਰੂ ਗੋਬਿੰਦ ਸਿੰਘ ਮਾਰਗ ਹੈ। ਜਦੋਂ ਵੀ ਕੋਈ ਬਾਹਰਲਾ ਟਰੈਵਲਰ ਆਊਗਾ, ਫੋਰਨਰ, ਤਾਂ ਜਦੋਂ ਉਹਨੂੰ ਗੁਰੂ ਗੋਬਿੰਦ ਸਿੰਘ ਰੋਡ ਲਿਖਿਆ ਮਿਲੂਗਾ ਜੀ ਪੀ ਐਸ ਤੇ, ਤਾਂ ਜ਼ਰੂਰ ਪੁੱਛੂਗਾ ਕਿ ਗੁਰੂ ਗੋਬਿੰਦ ਸਿੰਘ ਜੀ ਕੌਣ ਸੀ। ਇਤਿਹਾਸ ਨੂੰ ਪ੍ਰਮੋਟ ਕਰਨ ਦੀਆਂ ਬਹੁਤ ਤਰੀਕੇ ਹੁੰਦੇ ਨੇ। ਠੀਕ ਹੈ, ਇੱਕ ਆਪਾਂ ਕਥਾ ਕੀਰਤਨ ਦਾ ਹੀ ਪ੍ਰਮੋਟ ਕਰਦੇ ਹਾਂ, ਉਸ ਤੋਂ ਇਲਾਵਾ ਵੀ ਬਹੁਤ ਤਰੀਕੇ ਨੇ। ਸਿੱਖ ਸਮਾਜ ਦੇ ਲੋਕ ਬਾਹਰਲੀਆਂ ਸਟੇਟਾਂ 'ਚ ਬੈਠੇ ਆਪਣੀਆਂ ਸੇਵਾਵਾਂ ਇਦਾਂ ਨਿਭਾਉਂਦੇ ਨੇ। ਅਸੀਂ ਧੰਨਵਾਦ ਕਰਦੇ ਹਾਂ ਜੀ ਉਹਨਾਂ ਸਾਰਿਆਂ ਦਾ। ਤੇ ਅੱਗੇ ਦੇਖਦੇ ਹਾਂ ਆਪਾਂ, ਇੱਥੇ ਕਹਿੰਦੇ ਖੰਡਾ ਚੌਂਕ ਬਣਿਆ ਹੋਇਆ। ਇਹਨਾਂ ਸਟੇਟਾਂ ਦੇ ਵਿੱਚ ਜਿੱਥੇ ਬੀਜੇਪੀ ਦਾ ਦਬਦਬਾ, ਅਸੀਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਪੰਜਾਬ ਤੇ ਠੀਕ ਆਪਣੇ ਲੈਵਲ ਤੇ ਬਹੁਤ ਕੁਝ ਕਰ ਰਹੇ ਹਾਂ, ਪਰ ਬਾਹਰਲੀਆਂ ਸਟੇਟਾਂ ਦੇ ਵਿੱਚ ਰਹਿ ਕੇ ਜਿੱਥੇ ਆਪਣਾ ਬੋਲਬਾਲਾ ਸਿੱਖਾਂ ਦਾ ਨਾ ਮਾਤਰ ਦੋ ਪਰਸੈਂਟ ਆ ਆਪਾਂ, ਠੀਕ ਹੈ, ਪੰਜਾਬ ਦੀਆਂ ਬਾਹਰਲੀਆਂ ਸਟੇਟਾਂ ਦੇ ਵੀ ਆਪਣੇ ਵਧੀਆ ਪੰਜਾਬੀਆਂ ਨੇ ਮੱਲਾਂ ਮਾਰੀਆਂ, ਬਾਹਰਲੇ ਦੇਸ਼ਾਂ ਤੱਕ ਮਾਰੀਆਂ। ਖਾਲਸਾ ਰਾਜ ਦਾ ਆਗਾਜ਼ ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਹੋਣ ਵਾਲਾ, ਪਰ ਇਹ ਵਾਲੇ ਇਦਾਂ ਦੀਆਂ ਕੋਸ਼ਿਸ਼ਾਂ ਇਹੀ ਨੇ ਖਾਲਸਾ ਰਾਜ ਦੀ ਨਹੀਂ ਹੈ, ਇਹੀ ਖਾਲਸਾ ਰਾਜ ਹੈ ਕਿ ਸਾਡੀ ਚੱਲਦੀ ਹੈ ਬਈ ਬਿਨਾਂ ਕਿਸੇ ਰਾਜ ਤੋਂ। ਖੰਡਾ ਚੌਂਕ ਆ ਗਿਆ ਵੀਰੇ।
ਇਹ ਗੁਰੂ ਗੋਬਿੰਦ ਸਿੰਘ ਮਾਰਗ ਦਾ ਬੋਰਡ ਆ ਗਿਆ, Over bridge,
ਹਾਂ, ਬੋਰਡ ਆ ਗਿਆ। ਹਾਂ, ਇਹ ਸਾਹਮਣੇ ਲਿਖਿਆ ਗੁਰੂ ਗੋਬਿੰਦ ਸਿੰਘ ਓਵਰ ਬ੍ਰਿਜ।
Over bridge
ਚਲੋ ਜੀ, ਕਿੰਨਾ ਕੁ ਖੇਤਰਫਲ ਹੋਣਾ ਵੀਰੇ ਇਹਦਾ, ਮਤਲਬ ਜਿੱਦੇ ਆਪਾਂ ਕਿਲੋਮੀਟਰ ਮਾਪ ਲਈਏ ਇੱਕ ਕੋਨੇ ਤੋਂ ਦੂਜੇ ਕੋਨੇ ਜਾਣ ਲਈ ਸ਼ਹਿਰ ਦਾ, ਇੰਦੌਰ ਦਾ?
ਕਾਫੀ ਵੱਡਾ ਹੈ ਜੀ ਇਹ ਤਾਂ, ਮੇਰੇ ਖਿਆਲ ਸੌ ਕਿਲੋਮੀਟਰ ਦੇ ਏਰੀਏ 'ਚ ਤਾਂ ਬਸਿਆ ਹੋਇਆ ਹੋਣਾ ਪੂਰਾ।
ਅੱਛਾ ਜੀ, ਕਾਫੀ ਵੱਡਾ ਸ਼ਹਿਰ ਹੈ।
ਹਾਂਜੀ
ਸ਼ਹਿਰ ਹੀ ਆ, ਪੰਜਾਹ ਕਿਲੋਮੀਟਰ ਇੱਧਰ ਫੈਲਿਆ, ਪੰਜਾਹ ਇੱਧਰ, ਪੰਜਾਹ ਇੱਧਰ, ਮਤਲਬ ਜੁੜਿਆ ਹੋਇਆ।
ਹਾਂਜੀ, ਕਾਫੀ ਹੈ।
ਹਾਂ, ਅੱਛਾ, ਖੰਡਾ ਚੌਂਕ ਆ ਗਿਆ। ਇਹ ਵਾਲਾ ਖੰਡਾ ਚੌਂਕ ਹੈ ਜਿਹਦੀ ਆਪਾਂ ਗੱਲ ਕਰਦੇ ਸੀ। ਬਹੁਤ ਸੋਹਣਾ ਬਣਾਇਆ ਵੀਰੇ, ਬਹੁਤ ਸੋਹਣਾ, ਬਾ ਕਮਾਲ। ਚਲੋ ਜੀ, ਇਹ ਸਾਹਮਣੇ ਜਿਹੜਾ ਮੇਰਾ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਲੈਕਟਰ ਆਫਿਸ ਇੰਦੌਰ। ਘੁੰਮੀ ਜਾਂਦੇ ਆਪਾਂ ਇੰਦੌਰ ਦੀਆਂ ਸੜਕਾਂ ਤੇ। ਪੁਰਾਤਨ ਦਿੱਖ ਰਿੱਖ ਦਾ ਬਣਿਆ ਹੋਇਆ ਇਹ।
ਹਾਂਜੀ,
ਮੈਨੂੰ ਬੜਾ ਵਧੀਆ ਲੱਗਦਾ ਵੀਰੇ ਇਦਾਂ ਨਵੀਆਂ ਚੀਜ਼ਾਂ ਦੇਖ ਕੇ।
ਇਹ ਸਾਹਮਣੇ ਫਰੇਮ ਦੇ ਵਿੱਚ ਜਿਹੜਾ ਤੁਸੀਂ ਝਾਕਾ ਬਾਕਾ ਦੇਖੀ ਜਾਂਦੇ ਹੋ, ਇਹ ਹੈਗਾ ਗੁਰਦੁਆਰਾ ਇਮਲੀ ਸਾਹਿਬ, ਗੁਰੂ ਨਾਨਕ ਦੇਵ ਜੀ ਦਾ ਇਤਿਹਾਸਿਕ ਗੁਰਦੁਆਰਾ। ਇਤਿਹਾਸ ਆਪਾਂ ਅੰਦਰ ਜਾ ਕੇ ਪੜ੍ਹਦੇ ਹਾਂ। ਆਓ ਕਰਾਉਂਦੇ ਹਾਂ ਤੁਹਾਨੂੰ ਇਸ ਗੁਰੂ ਘਰ ਦੇ ਦਰਸ਼ਨ ਮੇਲੇ। ਚਲੋ ਵਾਹਿਗੁਰੂ। ਹਾਂ, ਹੈਂਡੀਕੈਪਟ ਸਵਾਰੀ ਵਾਸਤੇ ਆ, ਜਾਂ ਕੋਈ ਪੇਸ਼ੈਂਟ ਹੋਵੇ ਤਾਂ ਸੀੜੀਆਂ ਨਹੀਂ ਚੜ੍ਹੀਆਂ ਜਾਂਦੀਆਂ, ਜਾਂ ਬਜ਼ੁਰਗਾਂ ਵਾਸਤੇ ਫੈਸਿਲਿਟੀ ਦਿੱਤੀ ਹੋਈ ਹੈ ਇਸ ਗੁਰੂ ਘਰ ਦੇ ਵਿੱਚ। ਯਾਨੀ ਸੰਤ ਸਿੰਘ ਜੀ ਮਸਕੀਨ, ਗੁਰੂ ਸਿੱਖ ਇਤਿਹਾਸਿਕ, ਦਸੇ ਗੁਰੂ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਅਜਾਇਬ ਘਰ ਬਣਾਇਆ ਹੋਇਆ। ਮੈਂ ਬਾਹਲੇ ਗੁਰੂ ਘਰਾਂ ਦੇ ਵਿੱਚ ਦੇਖਿਆ ਅਜਾਇਬ ਘਰ ਬਣੇ ਹੋਏ ਨੇ। ਬਣਾਉਣੇ ਤਾਂ ਜ਼ਰੂਰੀ ਨੇ ਕਿ ਆਪਣੀ ਵਿਰਾਸਤ ਨੂੰ ਸਾਂਭਣ ਲਈ, ਨਵੀਂ ਪਨੀਰੀ ਨੂੰ ਆਪਣੀਆਂ ਇਹਨਾਂ ਕੁਰਬਾਨੀਆਂ ਦੇ ਨਾਲ ਜੋੜ ਕੇ ਰੱਖਣ ਲਈ ਇਹ ਅਜਾਇਬ ਘਰ ਬਣਾਉਣੇ ਬਹੁਤ ਜ਼ਰੂਰੀ ਨੇ। ਸਾਰੀਆਂ ਦਿਖਾਉਣ ਲੱਗ ਜੂੰਗਾ ਤਾਂ ਲੰਬਾ ਹੋ ਜਾਣਾ। ਇਹਦੇ ਵਿੱਚ ਸਾਡੇ ਸ਼ਹੀਦ ਸਿੰਘ ਸਿੰਘਣੀਆਂ, ਮਹਾਰਾਜਾ ਰਣਜੀਤ ਸਿੰਘ ਦੀਆਂ, ਹਰੀ ਸਿੰਘ ਨਲਵੇ ਹੋਰਾਂ ਦੀਆਂ, ਮਾਤਾ ਭਾਗ ਕੌਰ, ਛੋਟੇ ਸਾਹਿਬਜ਼ਾਦੇ ਭਾਈ ਤਾਰੂ ਸਿੰਘ ਜੀ, ਭਾਈ ਮਤੀ ਦਾਸ ਜੀ, ਗੁਰੂ ਗੋਬਿੰਦ ਸਿੰਘ ਜੀ ਸ਼ੇਰ ਦਾ ਸ਼ਿਕਾਰ ਕਰਦੇ ਹੋਏ, ਇਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਰੀਆਂ। ਤੇ ਇਹ ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਖਾਲਸਾ ਰਾਜ ਦੀ ਆਗਾਜ਼ ਦੀ ਨੀਂਹ ਰੱਖਣ ਵਾਲੇ, ਸਾਨੂੰ ਜ਼ਮੀਨਾਂ ਦੇ ਹੱਕ ਦਿਵਾਉਣ ਵਾਲੇ ਬਾਬਾ ਬੰਦਾ ਸਿੰਘ ਜੀ ਬਹਾਦਰ, ਭਾਈ ਮੱਖਣ ਸ਼ਾਹ ਲੁਬਾਣਾ, ਸ਼ਹੀਦਾਂ ਦੇ ਅਜਾਇਬ ਘਰ, ਦਸੇ ਗੁਰੂ ਸਾਹਿਬਾਨ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਤੇ ਪੰਜੇ ਤਖਤ। ਸਕਰੀਨਸ਼ਾਟ ਲੈ ਲਿਓ ਦੁਬਾਰਾ ਦੇਖਣ ਲਈ, ਤਾਂ ਜਲਦੀ ਜਲਦੀ ਤੁਹਾਨੂੰ ਇਹ ਦਿਖਾ ਦਿੰਦੇ ਹਾਂ। ਤਕਰੀਬਨ ਇਹਨਾਂ ਨੇ ਸਾਰਾ ਕੁਛ, ਮੈਂ ਇਸ ਅਜਾਇਬ ਘਰ ਦੇ ਵਿੱਚ ਦੇਖਿਆ ਕਿ ਸਾਰਾ ਕੁਛ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਆ। ਦੇਖੋ, ਜਿੱਡਾ ਵੱਡਾ ਸਿੱਖ ਕੁਰਬਾਨੀਆਂ ਦਾ ਇਤਿਹਾਸ ਹੈ, ਆਪਾਂ ਸਾਰਾ ਤਾਂ ਨਹੀਂ ਇੱਦਾਂ ਫਿਲਮਾਂਕਰ ਕਰ ਸਕਦੇ, ਪਰ ਫਿਰ ਵੀ ਕੋਸ਼ਿਸ਼ ਪੂਰੀ ਕੀਤੀ ਹੋਈ ਆ ਜਿੰਨਾ ਇਹਨਾਂ ਤੋਂ ਵੱਧ ਤੋਂ ਵੱਧ ਹੋ ਪਾਇਆ।
ਚਲਿਏ ਸਾਹਿਬ ਸਿੰਘ ਜੀ। ਇਹ ਵਾਲਾ ਗੁਰੂ ਘਰ ਗੁਰਦੁਆਰਾ ਦਰਖਤ ਇਮਲੀ ਸਾਹਿਬ ਦੇ ਨਾਂ ਤੇ ਆ। ਕਹਿੰਦੇ ਇਸ ਜਗ੍ਹਾ ਦੇ ਉੱਤੇ ਕੋਈ ਇਮਲੀ ਦਾ ਦਰਖਤ ਸੀ ਪੁਰਾਤਨ ਸਮੇਂ ਦੇ ਵਿੱਚ, ਜਦੋਂ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਕਰਦੇ ਸੀ। ਇਹ ਇਤਿਹਾਸ ਸਾਹਮਣੇ ਲਿਖਿਆ ਹੋਇਆ ਪੂਰਾ। ਦੂਜੀ ਉਦਾਸੀ ਵੇਲੇ ਗੁਰੂ ਸਾਹਿਬ ਇੱਥੇ ਆਏ ਤੇ ਇੱਥੇ ਮੂਰਤੀ ਪੂਜਾ ਤੇ ਪਖੰਡਵਾਦ ਜ਼ੋਰਾਂ ਤੇ ਸੀ, ਪਰ ਗੁਰੂ ਸਾਹਿਬ ਨੇ ਇੱਥੋਂ ਦੇ ਲੋਕਾਂ ਨੂੰ ਉਸ ਪਖੰਡਵਾਦ ਚੋਂ ਕੱਢਣ ਲਈ ਸਭ ਗੁਰਦੁਆਰੇ ਤੇ ਇਮਲੀ ਦੇ ਦਰਖਤ ਤੇ ਡੇਰੇ ਲਾਏ ਤੇ ਕਾਫੀ ਸਮਾਂ ਇੱਥੇ ਰੁਕੇ। ਜਦੋਂ ਦੂਸਰੀ ਉਦਾਸੀ ਵੇਲੇ ਨਾਨਕ ਝੀਰਾ ਪਹੁੰਚੇ ਸੀ ਤੇ ਉਸੇ ਸਮਿਆਂ ਦੀ ਇਹ ਗੱਲ ਆ। ਇਮਲੀ ਸਾਹਿਬ ਬੈਠੇ ਤੇ ਉਹਨਾਂ ਦੇ ਚਿਹਰੇ ਦਾ ਨੂਰ ਅਤੇ ਮਰਦਾਨੇ ਦੀ ਰਬਾਬ ਤੇ ਕੀਰਤਨ ਸੁਣ ਕੇ ਲੋਕ ਮਨਮੋਹਿਕ ਹੋਏ ਤੇ ਉਹਨਾਂ ਦੇ ਚਰਨੀ ਡਿੱਗਣ ਲੱਗੇ, ਤਾਂ ਉੱਥੇ ਉਹਨਾਂ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ ਤੇ ਦੇਹਧਾਰੀ ਗੁਰੂ ਦਾ ਖੰਡਨ ਕੀਤਾ। ਇੱਥੇ ਉਹਨਾਂ ਨੂੰ ਸਿੱਧੇ ਰਾਹ ਪਾਇਆ। ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ ਦਾ ਜਿੱਥੇ ਵੀ ਆਪਾਂ ਦੇਖਦੇ ਹਾਂ ਇੱਕੋ ਹੀ ਮਤਲਬ ਸੀ ਕਿ ਮੂਰਤੀ ਪੂਜਾ ਤੇ ਦੇਹਧਾਰੀ ਗੁਰੂ ਦਾ ਖੰਡਨ ਕਰਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣਾ। ਇਹ ਗੁਰੂ ਘਰ ਦਾ ਇਤਿਹਾਸ ਹੈ ਜੀ ਤੇ ਇਹ ਗੁਰੂ ਘਰ ਆ। ਚੱਲੀਏ ਜੀ।
ਜਿੱਥੇ ਆਪਣੇ ਇੱਥੇ ਚੁਰਾਸੀ ਸਿੱਖ ਆ ਕੇ ਅੰਦਰ ਵੜੇ ਸੀ।
ਇਹ ਜਿਹੜਾ ਤੁਸੀਂ ਸਾਹਮਣੇ ਫਰੇਮ ਦੇ ਵਿੱਚ ਦੇਖੀ ਜਾਂਦੇ ਹੋ, ਇਹ ਰਾਜਵਾੜਾ ਮਹਿਲ ਹੈ। ਕਹਿੰਦੇ ਇਹ ਮਹਿਲ ਮਹਾਰਾਣੀ ਅਹੱਲਿਆ ਅਹਿੱਲਿਆ ਬਾਈ ਦਾ ਸੀ।
ਆਈ ਲਿਆ ਬਾਈ।
ਜਦੋਂ ਚੁਰਾਸੀ ਕਤਲੇਆਮ ਹੋਇਆ ਸੀ ਤਾਂ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀ ਸੜਕਾਂ ਦੇ ਉੱਤੇ, ਤਾਂ ਇਸ ਜਗ੍ਹਾ ਤੇ ਸਿੱਖਾਂ ਨੇ ਠਾਹਰ ਲਈ ਸੀ, ਪਰ ਇਹਦੇ ਵਿੱਚੋਂ ਕੱਢ ਕੇ ਵੀ ਕਹਿੰਦੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ।
ਮਹਿਲ ਨੂੰ ਅੱਗ ਲਾਈ ਸੀ।
ਅੱਛਾ, ਕਹਿੰਦੇ ਮਹਿਲ ਨੂੰ ਹੀ ਅੱਗ ਲਾਤੀ ਸੀ ਅਹੱਲਿਆ ਬਾਈ, ਤੇ ਇਹਨਾਂ ਦੀ ਮੂਰਤੀ ਇੱਧਰ ਹਾਂ ਦੂਸਰੇ ਪਾਸੇ ਬਣੀ ਹੋਈ ਆ। ਇਹ ਅਹੱਲਿਆ ਮਹਿਲ ਟੂਰਿਜ਼ਮ ਪਲੇਸ ਹੁਣ ਬਣਿਆ ਹੋਇਆ, ਜਿੱਦਾਂ ਤਾਜ ਮਹਿਲ ਹੈ ਉਦਾਂ ਹੀ ਇੱਥੇ ਲੋਕ ਘੁੰਮਣ ਆਉਂਦੇ ਆ। ਕਿੱਥੇ ਮੰਦਿਰ ਲਿਖੀ?
ਉਹ ਅੰਦਰ ਚਿੱਟੀ ਜਿਹੀ।
ਉਹ ਸਾਹਮਣੇ। ਅੱਛਾ,
ਇਹ ਝਾੜ ਤੋਂ ਅਗਲੇ ਬੰਨੇ ਕਰ।
ਬਾਹਰ ਹੀ ਨਾ ਜਾਈਏ।
ਉੱਥੇ ਚਲੇ ਜਾਓ, ਅੱਗੇ ਉਤਰੋ, ਗੇਟ ਹੈ ਨਾ।
ਬੋਵੀ ਵੀਰੇ ਕਹਿੰਦੇ ਪੰਜਾਬ ਤੋਂ ਆਏ ਹੋ ਤਾਂ ਰਸਤਾ ਖੋਲ ਦਿੰਦੇ ਆ, ਹਨਾ।
ਹਾਂਜੀ।
ਚਲੋ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਜਿਹੜਾ ਕਹਿੰਦੇ ਪੂਰਾ ਇੰਦੌਰ ਸ਼ਹਿਰ ਵਸਿਆ ਹੋਇਆ, ਜਿੱਦਾਂ ਪਟਿਆਲਾ ਸ਼ਹਿਰ ਪੂਰਾ ਵਸਿਆ ਹੋਇਆ, ਉਹ ਮਹਾਰਾਜਾ ਭੁਪਿੰਦਰ ਸਿੰਘ ਹੋਰਾਂ ਦੇ ਵੰਸ਼ ਦੇ ਵਿੱਚੋਂ ਹੈ ਤੇ ਉਹਨਾਂ ਦੇ ਨਾਮ ਤੇ ਹੀ ਪਟਿਆਲਾ ਸ਼ਹਿਰ ਵਸਿਆ ਹੋਇਆ। ਉੱਦਾਂ ਹੀ ਇਹ ਇੰਦੌਰ ਸ਼ਹਿਰ ਦੇਵੀ ਅਹੱਲਿਆ ਬਾਈ ਹੋਲਕਰ ਇਹਨਾਂ ਦੇ ਨਾਮ ਤੇ ਪੂਰਾ ਸ਼ਹਿਰ ਵਸਿਆ ਹੋਇਆ। ਜਿਹੜੇ ਆਪਾਂ ਜਗ੍ਹਾ ਤੇ ਖੜੇ ਆ, ਇਹ ਚੌਂਕ ਆ ਰਾਜਵਾੜਾ ਚੌਂਕ। ਰਾਜਵਾੜਾ ਚੌਂਕ ਤਾਂ ਕਹਿੰਦੇ ਨੇ ਕਿ ਪਿੱਛੇ ਦੇਵੀ ਅਹੱਲਿਆ ਬਾਈ ਦਾ ਜਿਹੜਾ ਮਹਿਲ ਹੈ, ਰਾਜਵਾੜਾ ਮਹਿਲ ਹੈ ਪਿੱਛੇ, ਇਹਨੂੰ ਰਾਜਵਾੜਾ ਬੋਲਦੇ ਆ। ਇਸ ਜਗ੍ਹਾ ਤੇ ਪੂਰੀ ਮਾਰਕੀਟ ਦਾ ਨਾਮ ਹੀ ਰਾਜਵਾੜਾ। ਤੇ ਰਾਜਵਾੜੇ ਦਾ ਇਤਿਹਾਸ ਥੋੜਾ ਜਿਹਾ ਜੇ ਆਪਾਂ ਚਾਨਣਾ ਪਾਈਏ ਤੇ ਕਹਿੰਦੇ ਸਿੱਖਾਂ ਦੀ ਨਸਲਕੁਸ਼ੀ ਦੇ ਵਿੱਚ ਜਦੋਂ ਚੁਰਾਸੀ ਵਾਲਾ ਕਤਲੇਆਮ ਹੋ ਰਿਹਾ ਸੀ ਤਾਂ ਇੰਦੌਰ ਦੇ ਸਿੱਖਾਂ ਨੂੰ ਵੀ ਟਾਰਗੇਟ ਕੀਤਾ ਗਿਆ ਸੀ, ਤਾਂ ਸਾਰੇ ਸਿੱਖ ਇਸ ਰਾਜਵਾੜਾ ਮਹਿਲ ਦੇ ਅੰਦਰ ਵੜ ਗਏ ਸੀ।
ਸਿੱਖ ਸੀ ਇੱਥੇ ਲਾਗੇ ਤਾਗੇ ਦੇ, ਉਹ ਚੁਰਾਸੀ ਦੇ ਟਾਈਮ 'ਚ ਜਾਂ ਉਹਨਾਂ ਨੂੰ ਜਗ੍ਹਾ ਨਹੀਂ ਮਿਲੀ ਕੋਈ, ਤਾਂ ਇੱਥੇ ਰਾਜਵਾੜੇ 'ਚ ਆ ਕੇ ਅੰਦਰ ਵੜ ਗਏ ਸੀਗੇ ਤੇ ਹਿੰਦੂਆਂ ਨੇ ਫਿਰ ਰਾਜਵਾੜੇ ਨੂੰ ਵੀ ਅੱਗ ਲਾ ਦਿੱਤੀ ਸੀਗੀ ਇਸ ਮਹਿਲ ਨੂੰ।
ਹੂੰ ਹੂੰ ਹੂੰ
ਇਸ ਮਹਿਲ ਨੂੰ ਅੱਗ ਲਾਈ ਤਾਂ ਕੁਝ ਸਿੱਖ ਮਾਰੇ ਗਏ, ਕੁਝ ਜਲ ਗਏ, ਕੁਝ ਬਚ ਗਏ।
ਹੂੰ ਕਹਿੰਦੇ ਇਹਦੇ ਅੰਦਰ ਠਾਰ ਲੈਣ ਲਈ ਜਦੋਂ ਸਿੱਖ ਵੜੇ, ਕਿਉਂਕਿ ਜਦੋਂ ਕਹਿੰਦੇ ਸਾਹਮਣੇ ਮੌਤ ਦਿਸਦੀ ਤਾਂ ਭੱਜਣ ਲਈ ਬੰਦਾ ਹੱਥ ਪੈਰ ਮਾਰਦਾ, ਪਰ ਸਿੱਖਾਂ ਦਾ ਵੈਰੀ ਬਣਿਆ ਹੋਇਆ ਸੀ ਉਸ ਟਾਈਮ, ਕਿਉਂਕਿ ਜਿਹੜਾ ਪਿੱਛੋਂ ਆਰਡਰ ਆਇਆ ਸੀ ਜਲਾਦਾਂ ਨੂੰ, ਉਹਨਾਂ ਨੇ ਸਿੱਖਾਂ ਦੀ ਨਸਲਕੁਸ਼ੀ ਕਰਨੀ ਸੀ, ਤਾਂ ਉਹਨਾਂ ਨੇ ਪੂਰੇ ਮਹਿਲ ਨੂੰ ਬਾਹਰੋਂ ਅੱਗ ਲਾਤੀ ਸੀ। ਇਹ ਇਤਿਹਾਸ ਹੈ ਚੁਰਾਸੀ ਦਾ ਇਸ ਰਾਜਵਾੜੇ ਦੇ ਨਾਲ। ਚੱਲੀਏ ਬੋਬੀ ਵੀਰੇ।
ਹਾਂਜੀ।
ਠੀਕ ਹੈ ਜੀ।
ਸਰਾਫਾ ਸੋਨਾ ਗੋਲਡ, ਜਿੰਨਾ ਵੀ ਆਪਣਾ ਸੋਨਾ ਬਾਜ਼ਾਰ ਗੋਲਡ ਵਗੈਰਾ ਹੈ ਨਾ ਜਿਹੜਾ ਆਪਣੇ ਅੰਦਰ ਮਿਲਦਾ ਜੀ, ਸਰਾਫਾ ਬਾਜ਼ਾਰ ਕਹਿੰਦੇ ਇਹਨੂੰ।
ਹੂੰ
ਆ ਸੱਜੇ ਨੂੰ ਅੰਦਰ ਜਾਈਏ ਤੇ ਹਾਂਜੀ, ਕੱਪੜਾ ਮਾਰਕੀਟ ਵੀ ਹੈਗਾ ਤੇ ਸਰਾਫਾ ਵੀ ਹੈ।
ਸਰਾਫਾ ਬਾਜ਼ਾਰ, ਠੀਕ ਹੈ ਜੀ। ਸਰਾਫਾ ਇੱਥੇ ਸਾਰਾ ਗੋਲਡ ਵਗੈਰਾ ਮਿਲਦਾ।
ਹਾਂਜੀ, ਅੰਦਰ ਪਿਛਲੇ ਇਹ ਮੇਨ ਚੌਂਕ ਰਾਜਵਾੜਾ ਚੌਂਕ ਕਹਿੰਦੇ ਇਹਨੂੰ।
ਤੇ ਇਹ ਮੇਨ ਚੌਂਕ ਹੈ ਇੰਦੌਰ ਦਾ, ਆਪਾਂ ਜਾਣੀ ਕਿ ਸੈਂਟਰ ਚ ਆ ਗਏ ਇੰਦੌਰ ਦੇ।
ਹਾਂਜੀ, ਸੈਂਟਰ 'ਚ।
ਠੀਕ ਹੈ ਜੀ। ਤੇ ਵੀਰੇ ਜਦੋਂ ਇਹ ਚੁਰਾਸੀ ਵਾਲਾ ਕਤਲੇਆਮ ਹੋਇਆ ਉਸ ਟਾਈਮ ਤੇ ਤੁਸੀਂ ਦੱਸੀ ਜਾਂਦੇ ਹੋ ਕਿ ਦੋ ਚਾਰ ਸਾਲ, ਚਾਰ ਸਾਲ ਦੇ ਸ਼ਾਇਦ ਤੁਸੀਂ ਨਾ, ਅੱਠ ਸਾਲ।
ਮੈਂ ਅੱਠ ਸਾਲ ਦਾ ਸੀ, ਛਿਹੱਤਰ ਦਾ ਜਨਮ ਹੋਇਆ ਮੇਰਾ।
ਠੀਕ ਹੈ ਜੀ। ਤੇ ਜਿਹੜਾ ਉਹ ਕਤਲੇਆਮ ਹੋਇਆ ਉਹਦੇ ਵਿੱਚ ਤੁਹਾਡੇ ਪੁਰਖੇ ਵੀ ਸੀ?
ਹਾਂ, ਸਾਡੇ ਪੁਰਖੇ ਤਾਂ ਅਸੀਂ ਨਹੀਂ ਸੀ ਇੱਥੇ, ਬਾਕੀ ਸਾਡੇ ਇੰਦੌਰ ਸ਼ਹਿਰ ਦੇ ਕਲੋਨੀਆਂ ਦੇ, ਇੰਦੌਰ ਸ਼ਹਿਰ ਜਿਹੜੇ ਸਿੱਖ ਸੀਗੇ,
वो सोने का बिल बुल देके गए नहीं,
ਹੂੰ
ਉਹ ਕੁਛ ਆਪਣੀ ਜਾਨ ਬਚਾਉਣ ਵਾਸਤੇ ਜਦੋਂ ਇਸ ਮਹਿਲ ਵਿੱਚ ਵੜੇ ਨਾ, ਤਾਂ ਉਦੋਂ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਮਹਿਲ ਹੈਗਾ ਉਹ ਆਪਣੀ ਜਿਹੜੀ ਰਾਣੀ ਹੈ ਇੱਥੇ ਦੀ
तो लगा फोन एक बार।
ਹੂੰ ਹੂੰ
ਅਹਿਲਿਆ ਬਾਈ, ਇਹ ਸ਼ਿਵ ਜੀ ਦੀ ਭਗਤ ਸੀ ਬਹੁਤ ਵੱਡੀ।
अरे मैं तो वापस आ रहा हूँ,
ਹੂੰ
ਇਹਨਾਂ ਨੇ ਉਦੋਂ ਉਹ ਨਹੀਂ ਇਹ ਨਹੀਂ ਦੇਖਿਆ ਵੀ ਉਹਦਾ ਮਹਿਲ ਆ ਕੁਝ ਵੀ ਹੈ। ਉਦੋਂ ਇਹਨਾਂ ਨੇ ਜਦ ਮਨ ਵਿੱਚ ਆਇਆ ਤਾਂ ਇਹਨਾਂ ਨੇ ਬਾਹਰ ਤੋਂ
ਹੂੰ
आज मैंने बाहर से देख लिया है।
ਅੱਗ ਲਾ ਦਿੱਤੀ ਸੀ ਮਹਿਲ ਨੂੰ।
ਹਾਂਜੀ।
ਕੁਛ ਸਿੱਖ ਜਲ ਗਏ ਸੀ, ਕੁਛ ਇਹਨਾਂ ਨੇ ਕਤਲੇਆਮ ਕੀਤਾ।
ਨਹੀਂ, ਉਸ ਟਾਈਮ ਦੇ ਜਿਹੜੇ ਜਿਹੜੇ ਸਿੱਖ ਸੀ ਉਹ ਤੁਹਾਡੇ ਮਤਲਬ ਜਾਣ ਪਛਾਣ ਚ ਹੋਣਗੇ ਜਿਹੜੇ ਇੱਥੇ ਵੜੇ ਸੀ ਅੰਦਰ?
ਉਹ ਤਾਂ ਵੀਰ ਜੀ ਇੱਕ ਹੈਗਾ ਸੀ ਸਾਡੇ ਜਾਣ ਪਛਾਣ ਦਾ,
तो फोन लगा बोलना अभी बिल लेके जाऊँगा।
ਹੂੰ
ਉਹ ਹੁਣ ਇਸ ਟਾਈਮ ਸਾਨੂੰ ਦਿਖ ਨਹੀਂ ਰਿਹਾ, ਕਾਫੀ ਪੁਰਾਣਾ ਸੀਗਾ,
फोन लगा तो
ਹੂੰ
ਉਹਦਾ ਪੂਰਾ ਸੀਨਾ ਵਗੈਰਾ ਜਲਿਆ ਹੋਇਆ ਸੀਗਾ।
ਠੀਕ ਹੈ ਜੀ,
ਹਾਂਜੀ, ਉਹ ਰਹਿੰਦਾ ਸੀ ਆਪਣੇ ਉੱਧਰ ਹੀ ਦੂਜੀ ਕਲੋਨੀ 'ਚ ਉਹ, ਪਰ ਉਹਨੂੰ ਹੋਰ ਪਾਸੇ ਹੀ ਸਾੜਿਆ ਸੀ, ਇੱਥੇ ਨਹੀਂ।
ਠੀਕ ਹੈ ਜੀ। ਤੁਸੀਂ ਚੁਰਾਸੀ ਤੋਂ ਬਾਅਦ ਇੱਥੇ ਆਏ ਹੋ?
हाँ जी।
ਨਹੀਂ, ਅਸੀਂ ਸਾਡਾ ਜੰਮਪਲ ਇੱਥੇ ਹੀ ਹੈ ਜੀ, ਛਿਹੱਤਰ ਦਾ ਜਨਮ ਮੇਰਾ ਇੱਥੇ ਇੰਦੌਰ ਦਾ ਹੀ ਆ।
हाँ
ਠੀਕ ਹੈ।
ਅਸੀਂ ਚੁਰਾਸੀ 'ਚ ਅਸੀਂ ਰਹਿੰਦੇ ਸੀ ਇੰਦੌਰ ਦੇ ਵਿੱਚ, ਇੱਕ ਪਾਲ ਦਾ ਕਰ ਨੌ ਲੱਖਾ ਕਰਕੇ ਹੈਗਾ ਚੁਰਾਹਾ,
अच्छा,
ਹੂੰ
ਨੌ ਲੱਖੇ, ਅਸੀਂ ਉੱਥੇ ਰਹਿੰਦੇ ਹੁੰਦੇ ਸੀਗੇ।
ਠੀਕ ਹੈ ਜੀ।
हाँ हाँ
ਇੰਦੌਰ ਦੇ ਵਿੱਚ ਇੱਕ ਹੋਰ ਗੁਰੂ ਘਰ ਦੇ ਵਿੱਚ ਪਹੁੰਚ ਗਏ ਹਾਂ, ਗੁਰਦੁਆਰਾ ਦਾਤਾ ਬੰਦੀ ਛੋੜ। ਗੁਰਦੁਆਰਾ ਬੰਦੀ ਛੋੜ ਇੰਦੌਰ, ਇਹਦਾ ਕੋਈ ਇਤਿਹਾਸ ਤਾਂ ਨਹੀਂ, ਇਤਿਹਾਸਿਕ ਗੁਰਦੁਆਰਾ ਨਹੀਂ, ਇਹਨਾਂ ਨੇ ਕਲੋਨੀ ਨੇ ਮਤਲਬ ਆਪਣਾ ਬਣਾਇਆ ਹੋਇਆ ਸਿੰਘ ਸਭਾ ਗੁਰਦੁਆਰਾ ਸਾਹਿਬ ਹੈ। ਪਰ ਇਹ ਤੁਹਾਨੂੰ ਦਿਖਾਇਆ ਤਾਂ ਹੈ ਕਿ ਮੈਨੂੰ ਇਹਦੀ ਦਿੱਖ ਰੇਖ ਬਹੁਤ ਸੋਹਣੀ ਲੱਗੀ। ਜਿੱਦਾਂ ਫੋਰਨ ਦੇ ਵਿੱਚ ਗੁਰੂ ਘਰ ਹੁੰਦੇ ਆ ਉੱਦਾਂ ਰਾਤ ਨੂੰ ਜ਼ਿਆਦਾ ਸੋਹਣੀ ਲੱਗਦੀ ਹੈ ਕਿਉਂਕਿ ਲਾਈਟਿੰਗ ਕੀਤੀ ਹੋਈ ਹੈ ਟੋਟਲੀ। ਆਪਾਂ ਦਿਨ 'ਚ ਦੇਖਿਆ, ਦਿਨ 'ਚ ਵੀ ਬਹੁਤ ਸੋਹਣੀ ਦਿੱਖ ਰੇਖ ਲੱਗੀ ਮੈਨੂੰ। ਮਿਲਦੇ ਹਾਂ ਅੱਗੇ ਸਫ਼ਰਾਂ ਤੇ। ਆਪਾਂ ਲੈਣ ਆਇਆ ਐਸ਼ ਦੀ ਦਵਾਈ, ਬਿਮਾਰ ਚੱਲੀ ਜਾਂਦੀ ਆ। ਇਹ ਸਾਰੀਆਂ ਸੇਵਾਵਾਂ ਆਪਾਂ ਗੁਰੂ ਘਰ ਜਿਹਦੇ ਘੁੰਮ ਕੇ ਆਏ ਆ, ਐਸ਼ ਦੀ ਦਵਾਈ ਲੈਣ ਆਏ ਸੀ ਤੇ ਇੰਦੌਰ ਘੁੰਮਣ ਲੱਗ ਗਏ। ਇਹ ਬਾਈ ਹੋਰੀ ਬੋਬੀ ਹੋਰਾਂ ਦੇ ਨਾਲ। ਇਹ ਵਾਲੀ ਸਾਹਮਣੇ ਜਿਹੜੀ ਮੰਡੀ ਦੇਖੀ ਜਾਂਦੇ ਹੋ, ਇਹ ਫਰੂਟ ਮੰਡੀ ਆ। ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਾਰੀਆਂ ਗੱਡੀਆਂ ਆਉਂਦੀਆਂ ਟਰਾਂਸਪੋਰਟ ਦੀਆਂ, ਇੱਥੋਂ ਲੋਡ ਹੋ ਕੇ ਜਾਂਦੀਆਂ। ਵੀਰੇ ਹੋਰੀ ਦੱਸੀ ਜਾਂਦੇ ਆ ਕਿ ਇੱਥੋਂ ਕਿਹੜਾ ਕਿਹੜਾ ਮਾਲ ਜਾ ਰਿਹਾ ਵੀਰੇ?
ਪਿਆਜ਼ ਜਾਂਦੇ ਆਪਣੇ ਪੰਜਾਬ ਨੂੰ।
ਆਲੂ ਆਲੂ, ਪਿਆਜ਼, ਸਬਜ਼ੀ, ਸਬਜ਼ੀਆਂ ਦਾ ਵੀ ਆ, ਮਤਲਬ ਪੂਰੀ ਪੂਰੀ ਸਾਰੀ ਮੰਡੀ ਹੈ ਜੀ ਇਹ, ਫਰੂਟ ਦੀ ਵੀ ਆ, ਸਬਜ਼ੀਆਂ ਦੀ ਵੀ ਆ।
ਪਿਆਜ਼, ਆਲੂ, ਹਾਂ। ਐਮਪੀ ਦੀ ਕਹਿੰਦੇ ਸਭ ਤੋਂ ਵੱਡੀ ਮੰਡੀ ਆ ਇਹ, ਐਮਪੀ ਦੀ ਸਭ ਤੋਂ ਵੱਡੀ ਮੰਡੀ ਆ।
ਹਾਂਜੀ ਹਾਂਜੀ, ਬਹੁਤ ਵੱਡੀ ਮੰਡੀ ਹੈ ਜੀ ਇਹ।
ਠੀਕ ਹੈ ਜੀ, ਆਪਾਂ ਠੀਕ ਹੈ ਜੀ। ਫਰਕ ਹੈ ਹੁਣ ਹਾਲਾਤਾਂ 'ਚ? ਚਲੋ ਕੁਛ ਤਾਂ ਪੇਟ 'ਚ ਲੰਘਿਆ ਇਹਦੀ, ਕੱਲ੍ਹ ਦੀ ਕੁਛ ਖਾ ਹੀ ਨਹੀਂ ਰਹੀ। ਐਮਪੀ ਦੇ ਸੜਕਾਂ ਤੇ ਐਮਪੀ ਦਾ ਦੌਰਾ, ਐਮਪੀ ਤਾਂ ਨਹੀਂ ਪੂਰਾ ਕਹਿ ਸਕਦੇ, ਇਕੱਲੇ ਇੰਦੌਰ ਦਾ ਦੌਰਾ। ਐਮਪੀ ਤਾਂ ਆਪਾਂ ਘੁੰਮ ਹੀ ਜਾਂਦੇ ਹਾਂ, ਕੱਲ੍ਹ ਪਤਾ ਹੀ ਨਹੀਂ ਲੱਗਿਆ ਸੜਕਾਂ ਤੇ। ਇਹ ਤਾਂ ਇੰਦੌਰ ਦੀ ਗੇੜੀ ਸੀ ਨਿੱਕੀ ਜੀ। ਇੱਕ ਇਹ ਸਾਡਾ ਭਰਾ ਮਿਲਿਆ ਸਾਨੂੰ ਇੰਦੌਰ ਦੀ ਧਰਤੀ ਤੇ, ਮੇਰੀਆਂ ਵੀਡੀਓ ਦੇਖੀ ਜਾਂਦਾ ਸੀ। ਕਿਵੇਂ ਲੱਗ ਰਹੀ ਹੈ ਵੀਡੀਓ ਆਪਕੋ?
बहुत बढ़िया, बहुत शानदार लग रही है।
ਪੰਜਾਬੀ ਆਤੀ ਆਪਕੋ?
पंजाबी समझ में आती, बोल नहीं सकता।
ਪੰਜਾਬੀ ਬੋਲ ਨਹੀਂ ਸਕਦਾ, ਸਮਝ ਲੈਂਦਾ, ਸਾਰੀਆਂ ਵੀਡੀਓ ਦੇਖ ਰਿਹਾ।
सर बहुत लाइक करता हूँ, बहुत शेयर कमेंट भी करता हूँ।
<laughs> Thank you Baba ji, Waheguru ji ਕੀ ਫਤਿਹ।
Waheguru ji Khalsa, Waheguru ji Fateh.
ਆਪਾਂ ਖੜੇ ਆ ਇੰਦੌਰ ਦੀ ਧਰਤੀ ਤੇ ਤੇ ਜਾਣਾ ਪੰਜਾਬ। ਤਿੰਨ ਸਟੇਟਾਂ ਟੱਪ ਆਏ ਤੇ ਤਿੰਨ ਰਹਿ ਗਈਆਂ। ਤੇ ਕਹਿੰਦੇ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਇੱਥੇ ਐਮਪੀ ਦੀ ਤੇ ਯੂਪੀ ਵਾਲੀ ਧਰਤੀ ਤੇ ਘੱਟ ਨੇ, ਤੇ ਰਸਤੇ ਦੇ ਵਿੱਚ ਜਿਹੜੀ ਸੰਗਤ ਨੂੰ ਸੇਵਾ ਦੀ ਲੋੜ ਪੈਂਦੀ ਆ ਉਹ ਸਾਡੇ ਭੇਜ ਰਹੇ ਨੇ ਬਾਹਰ ਤੋਂ ਐਨ ਆਰ ਆਈ ਵੀਰ। ਇੱਕ ਸਾਡੇ ਨਾਲ ਫੋਨ ਕਾਲ ਤੇ ਆ ਇਟਲੀ ਦੀ ਧਰਤੀ ਤੋਂ ਕੁਲਵੀਰ ਚੀਮਾ, ਸਾਡਾ ਭਰਾ ਦੇਖੀ ਜਾਂਦਾ ਸਾਨੂੰ। ਕਿੱਦਾਂ ਲੱਗ ਰਹੀਆਂ ਨੇ ਵੀਡੀਓ ਸਾਡੀਆਂ?
ਬਹੁਤ ਸੋਹਣੀਆਂ ਵੀਰੇ, ਬਹੁਤ ਸੋਹਣੀਆਂ। ਮਹਾਰਾਜ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ।
ਬਹੁਤ ਦਿਲ ਕਰਦਾ, ਬਹੁਤ ਮਿਸ ਕਰਦਾ ਹੈ।
ਨਾਲ ਹੀ ਲੈ ਚੱਲਦੇ ਤੈਨੂੰ ਜੇ ਇੱਥੇ ਹੁੰਦਾ ਤਾਂ। ਕੁਲਬੀਰ ਸਾਡਾ ਵੀਰ ਹੈ ਇਟਲੀ ਤੇ ਇਸ ਟਾਈਮ ਪਿੱਛੋਂ ਐ ਬੇਸਿਕਲੀ ਸਮਾਣੇ ਤੋਂ ਹਨਾ, ਸਮਾਣੇ ਤੋਂ।
ਹੂੰ, ਸਮਾਣੇ।
ਤੇ ਇਹ ਵੀਰ ਨੇ ਬੇਅੰਤ ਗੱਫੇ ਭੇਜੇ ਨੇ ਮਾਇਆ ਦੇ, ਇਹ ਕਹਿੰਦਾ ਖੁੱਲ੍ਹੇ ਹੀ ਵਰਤਾ ਦਿਓ, ਜਿੰਨੀ ਲੋੜ ਹੋਏਗੀ ਘਾਟਾ ਵਾਧਾ ਅਸੀਂ ਆਪ ਹੀ ਪੂਰਾ ਕਰ ਦਾਂਗੇ। ਸਲਾਮ ਹੈ ਬਾਈ, ਧੰਨਵਾਦ ਬਹੁਤ ਬਹੁਤ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਦੂਜਾ ਸਾਡਾ ਵੀਰ ਹੈ ਅਸ਼ਵਨ ਗਿੱਲ, ਕੈਨੇਡਾ ਦੀ ਧਰਤੀ ਤੇ ਬੈਠਿਆ ਤੇ ਪਿੱਛੋਂ ਹੈਗਾ ਭੁੱਚੋ ਮੰਡੀ ਬਠਿੰਡੇ ਕੋਲੋਂ। ਉਹ ਸਾਡੇ ਭਰਾ ਦਾ ਸਾਡੇ ਮਤਲਬ ਜਾਣ ਪਛਾਣ ਤੋਂ ਬਾਹਰ ਦਾ ਆ, ਉਹ ਸਾਡੀਆਂ ਵੀਡੀਓ ਦੇਖਦਾ ਤੇ ਵੀਰ ਕਹਿੰਦਾ ਮਾਇਆ ਪਾਉਣੀ ਹੈ ਜ਼ਰੂਰ, ਇੱਕ ਉੱਥੇ ਹਜ਼ੂਰ ਸਾਹਿਬ ਦੇ ਖਜ਼ਾਨਿਆਂ 'ਚ ਤੇ ਇੱਕ ਸੰਗਤ ਦੇ। ਬਾਈ ਨੂੰ ਅਸੀਂ ਕਿਹਾ ਵੀਰੇ ਤੁਸੀਂ ਥੋੜ੍ਹੀ ਜਿੰਨੀ ਕੁ ਸੰਗਤ ਵਾਸਤੇ ਭੇਜ ਦਿਓ ਕਿ ਅਸੀਂ ਹਜ਼ੂਰ ਸਾਹਿਬ ਤੋਂ ਬਾਹਰ ਨਿਕਲ ਆਏ। ਵਲੋਗ ਆਪਣਾ ਜਿਹੜੀ ਵੀਡੀਓ ਆਉਂਦੀ ਹੈ ਇੱਕ ਦਿਨ ਬਾਅਦ ਆਉਂਦੀ ਹੈ, ਉਹਨਾਂ ਨੂੰ ਐਂ ਲੱਗਿਆ ਸੀ ਕਿ ਅਸੀਂ ਹਜ਼ੂਰ ਸਾਹਿਬ ਆ। ਅਸੀਂ ਜਿੰਨੀ ਵੀ ਵੀਡੀਓ ਸ਼ੂਟ ਕਰਦੇ ਹਾਂ ਪੂਰੇ ਦਿਨ 'ਚ, ਉਹ ਅਗਲੇ ਦਿਨ ਨੌ ਵਜੇ ਆਉਂਦੀ ਆ। ਸਾਰੀਆਂ ਵੀਡੀਓ ਪਈਆਂ, ਪਿੱਛੇ ਜਾ ਕੇ ਦੇਖ ਲਿਓ। ਅਸੀਂ ਜਾਂਦੇ ਹੋਏ ਵੀ ਵੀਰ ਹੋਰਾਂ ਕੋਲ ਰੁਕੇ ਸੀ, ਬੜਾ ਹੀ ਵਧੀਆ ਲੱਗਿਆ ਸੀ ਤੇ ਮਨ ਵੀ ਕੀਤਾ ਕਿ ਦੁਬਾਰੇ ਜਾਂਦੇ ਹੋਏ ਰੁਕਾਂਗੇ, ਪਰ ਸਾਨੂੰ ਐਂ ਲੱਗਦਾ ਸੀ ਸ਼ਾਇਦ ਸਾਡੀ ਯਾਤਰਾ ਦਾ ਪੜਾਅ ਇੱਥੇ ਦਿਨ 'ਚ ਨਾ ਹੋ ਸਕੇ, ਅਸੀਂ ਸ਼ਾਇਦ ਰਾਤ ਨੂੰ ਨਾ ਚਲੇ ਜਾਈਏ। ਪਰ ਅਸੀਂ ਵਿਧ ਇੱਦਾਂ ਦੀ ਬਣਾਈ, ਪਰਮਾਤਮਾ ਨੇ ਬਣਾਈ, ਅਸੀਂ ਤਾਂ ਕੌਣ ਆ ਬਣਾਉਣ ਵਾਲੇ, ਕਿ ਅਸੀਂ ਦਿਨ ਦੇ ਚੜ੍ਹਾਅ ਨਾਲ ਇਹਨਾਂ ਕੋਲ ਪਹੁੰਚੇ। ਬਾਈ ਹੋਰਾਂ ਦੇ ਅੱਜ ਸ਼ਾਮ ਦੇ ਪੰਜ ਵੱਜਣ ਵਾਲੇ ਆ, ਤਰੀਕ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਆ। ਬਾਈ ਹੋਰਾਂ ਨੇ ਸ਼ਾਮ ਤੱਕ ਹੁਣ ਸਾਨੂੰ ਜਾਣ ਦਿੱਤਾ। ਬੜੀ ਸੇਵਾ ਕੀਤੀ, ਸਵੇਰੇ ਚਾਹ ਪਕੌੜੇ, ਉਸ ਤੋਂ ਬਾਅਦ ਲੰਗਰ, ਸੇਵੀਆਂ, ਅੱਜ ਇੱਥੋਂ ਤੱਕ ਕਿ ਰਸਤੇ ਲਈ ਸਾਨੂੰ ਰਾਹਦਾਰੀ ਜਿਹਨੂੰ ਅਸੀਂ ਬੋਲਦੇ ਹਾਂ ਪੁਰਾਣੇ ਸਮਿਆਂ ਦੇ ਵਿੱਚ, ਰਸਤੇ ਵਾਸਤੇ ਵੀ ਲੰਗਰ ਪੈਕ ਕਰਤਾ ਕਿ ਗੁਰਦੁਆਰਾ ਸਾਹਿਬ ਹੈ ਜਿਹੜਾ ਉਹ ਸ਼ਿਵਪੁਰੀ ਦੇ ਲਾਗੇ ਆ ਤੇ ਰਸਤੇ ਸੰਗਤਾਂ ਨੂੰ ਜ਼ਰੂਰਤ ਪੈ ਸਕਦੀ ਆ। ਬਾਈ ਧੰਨਵਾਦ ਕਰਕੇ ਮੈਂ ਤੁਹਾਡੀ ਸੇਵਾ ਨੂੰ ਅਸਫਲ ਨਹੀਂ ਕਰਨਾ ਚਾਹੁੰਦਾ, ਜਿਹੜੀ ਤੁਸੀਂ ਨਿਸ਼ਕਾਮ ਸੇਵਾ ਕੀਤੀ ਆ ਉਹਦੇ ਅੱਗੇ ਧੰਨਵਾਦ ਸ਼ਬਦ ਛੋਟਾ। ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਣ। ਜਿੱਦਣ ਪੰਜਾਬ ਆਏ ਮਿਲ ਕੇ ਜ਼ਰੂਰ ਆਣਾ।
ਮਿਲ ਕੇ ਜ਼ਰੂਰ ਆਉਣਾ।
ਇਹ ਸਾਡਾ ਸਾਹਿਬ ਵੀਰ ਹੈ ਇੰਦੌਰ ਤੋਂ ਤੇ ਇੱਧਰ ਵਿੱਕੀ ਵੀਰਾ ਹੈ, ਜਿਹੜੀ ਸੌਰੀ ਬੋਵੀ ਵੀਰਾ। ਇਹਨਾਂ ਦੋਨਾਂ ਨੇ ਜਿਹੜੀ ਤੁਸੀਂ ਇੰਦੌਰ ਦੀ ਧਰਤੀ ਦੇਖੀ ਹੈ ਇਹਨਾਂ ਨੇ ਕਮਾਈ ਆ ਤੇ ਅਸੀਂ ਇਹਨਾਂ ਦਾ ਸਰੋਪਾ ਪਾ ਕੇ ਧੰਨਵਾਦ ਕਰਾਂਗੇ।
ਧੰਨਵਾਦ ਵੀਰ ਜੀ, ਧੰਨਵਾਦ ਤੁਹਾਡਾ। ਬੋਲੇ।
ਸਤਿ ਸ਼੍ਰੀ ਅਕਾਲ। ਆ ਸੰਗਤਾਂ ਦੇ ਚਿਹਰੇ ਹੱਸਦੇ ਖੇਡਦੇ ਤਾਂ ਨੇ ਕਿ ਰੈਸਟ ਵੀ ਮਿਲ ਗਈ, ਖਾਣਾ ਵੀ ਮਿਲ ਗਿਆ, ਪੇਟ ਵੀ ਭਰ ਗਿਆ ਤੇ ਰਸਤੇ ਲਈ ਰਾਹਦਾਰੀ ਵੀ ਮਿਲ ਗਈ। ਹੁਣ ਤਾਂ ਨਹੀਂ ਰਾਤ ਤੱਕ ਜ਼ਰੂਰਤ ਕਿਸੇ ਚੀਜ਼ ਦੀ ਕਿ ਲੋੜ ਪਊਗੀ?
ਨਾ ਨੌ ਦਸ ਵਜੇ ਖਿਲਾ ਰਿਹਾ ਜੋ ਕਿਸੇ ਲੋੜ ਕੋਈ ਨਹੀਂ ਖਾਣ ਦੀ। ਦੁਬਾਰਾ ਦੋ ਦੋ ਵਾਰ ਛੱਕ ਕੇ ਆਈਆਂ ਨੇ, ਤਿੰਨ ਤਿੰਨ ਵਾਰਾਂ ਨੇ ਖਾਣਾ ਖਾ ਲਿਆ ਜੋ ਆਈਆਂ ਨੇ।
ਚਲੋ ਜੀ, ਚੱਲ ਵੀ ਬੱਗਿਆ। ਚੰਗਾ ਵੀਰਿਓ, ਓਕੇ।
ਠੀਕ ਹੈ ਜੀ। ਹੁਣ ਜਦੋਂ ਆਓਗੇ ਤੁਸੀਂ ਵਾਪਸ ਫਿਰ ਮਿਲ ਕੇ ਜਾਇਓ।
ਹਾਂ, ਜਦੋਂ ਦੁਬਾਰਾ ਕਦੀ ਵੀ, ਹਾਂ ਅਗਲੇ ਟੂਰ ਤੇ, ਹਾਂ ਬੰਬੇ ਵਾਲਾ ਸਾਡੀ ਸਲਾਹ ਹੈ, ਅਨਾਉਂਸ ਹੋ ਗਿਆ ਦੱਸਣ, ਬੰਬੇ ਵਾਲੀ ਸਾਡੀ ਸਲਾਹ ਹੈ।
ਹਾਂਜੀ, ਕੋਈ ਵੀ ਟੂਰ ਤੁਸੀਂ ਬਣਾਉਂਦੇ ਇੱਧਰ ਦਾ ਜ਼ਰੂਰ ਮਿਲਿਓ। ਹਾਂਜੀ ਹਾਂਜੀ, ਮਿਲ ਕੇ ਜਾਇਓ।
ਚਲੋ ਆਵਾਂਗੇ ਕਿਤੇ, ਜ਼ਰੂਰ ਮਿਲ ਕੇ ਜਾਣਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਚੰਗਾ ਬਾਈ, ਓਕੇ।
ਆਹ ਸਾਹਮਣੇ ਦਿਖਦੀ ਹੈ ਇੰਦੌਰ ਦੀ ਧਰਤੀ ਤੇ ਮੇਰੇ ਪਿੱਠ ਪਿੱਛੇ ਤੇ ਟਰੱਕ ਦੇ ਸਿੱਧੇ ਪਾਸੇ ਗਵਾਲੀਅਰ। ਕੱਲ੍ਹ ਦੀ ਸਟੇ ਆਪਾਂ ਅੱਜ, ਸੌਰੀ, ਅੱਜ ਰਾਤ ਦੀ ਆਪਾਂ ਠਾਰ ਹੈ ਜਿਹੜੀ ਕੱਲ੍ਹ ਦੀ ਹੋ ਜਾਣੀ ਹੈ ਸਵੇਰ ਅੱਠ ਵਜੇ ਤੱਕ ਪਹੁੰਚਾਂਗੇ ਗਵਾਲੀਅਰ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਬਣਾਉਂਦੇ ਆ ਤੇ ਇੰਦੌਰ ਨੂੰ ਆਖਰੀ ਝਾਕੇ ਤੇ ਬਾਏ ਬਾਏ। ਚੰਗਾ ਵੀ ਸੱਜਣੋ, ਬਾਪੂ ਵੀ ਫੀਲਿੰਗ ਪੂਰੀ ਚੱਕ ਗਿਆ। ਆਏ ਹਾਏ ਹਾਏ, ਫਿਰ ਐ ਬਾਏ ਬਾਏ ਕਰਦਾ ਐ ਪੂਰੇ ਫੀਲਿੰਗ ਚ।
ਆਏ ਹਾਏ, ਬਾਏ ਬਾਏ। ਧੰਨਵਾਦ ਇਸ ਧਰਤੀ ਦਾ, ਧੰਨਵਾਦ ਇਸ ਧਰਤੀ ਦਾ ਭਾਗਾਂ।
ਆ ਸਾਹਮਣੇ ਆਪਣੇ ਵਾਲੀਆਂ ਕਣਕਾਂ ਤੋਂ ਮਹੀਨਾ ਇੱਕ ਐਡਵਾਂਸ ਨੇ। ਇੱਥੇ ਸਾਰੀ ਕਣਕ ਦੀ ਕਟਾਈ ਲਗਭਗ ਹੋ ਚੁੱਕੀ ਹੈ, ਕੁਛ ਏਰੀਆ ਰਹਿ ਗਿਆ। ਮਹਾਰਾਸ਼ਟਰ ਕੰਪਲੀਟ ਹੋ ਗਿਆ ਕਟਾਈ ਦਾ ਤੇ ਐਮਪੀ, ਜਿੱਦਾਂ ਆਪਣੇ ਕੰਬਾਈਨਾਂ ਵਾਲੇ ਵੀਰ ਆਉਂਦੇ ਨੇ, ਪਹਿਲਾਂ ਮਹਾਰਾਸ਼ਟਰ ਕਟਾਈ ਕਰਦੇ ਨੇ, ਫਿਰ ਐਮਪੀ। ਹੁਣ ਐਮਪੀ ਦੀ ਕਟਾਈ ਆਖਰੀ ਸ਼ਰਨ ਤੇ ਹੀ ਆ ਤੇ ਸਾਹਮਣੇ ਪਿੱਛੇ ਮੁੰਡਾ ਕਹਿੰਦਾ ਪਹਾੜ ਦਿਸੀ ਜਾਂਦੇ ਨੇ। ਪਹਾੜ ਤੇ ਮਿੱਤਰਾ ਪਿੱਛੇ ਛੱਡ ਆਏ ਆਪਾਂ। ਇੱਥੇ ਤੇ ਧੂੰਆਂ ਹੀ ਧੂੰਆਂ ਦਿਸਦਾ, ਪਹਾੜ ਤਾਂ ਕੋਈ ਦਿਸਦਾ ਨਹੀਂ, ਪੋਲਿਊਟਡ ਏਰੀਆ। ਸੰਗਤ, ਠੰਡਾ ਮੌਸਮ ਹੈ, ਖੁਸ਼ ਹੈ, ਆਨੰਦ ਚ ਹੈ ਤੇ ਬਾਪੂ ਹੋਰੀ ਸਾਰੀ ਰਾਤ ਬਹਿ ਕੇ ਜਾਂਦੇ ਨੇ। ਬੜਾ ਵੱਡਾ ਜਜ਼ਬਾ ਇਹਨਾਂ ਦਾ ਤੇ ਇਹ ਮੁੰਡੇ ਸੌਂ ਕੇ ਜਾਂਦੇ ਨੇ, ਇਹਨਾਂ ਦਾ ਵੀ ਵੱਡਾ ਜਜ਼ਬਾ।